ਅਹਿਮਦ ਸ਼ਾਹ ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ, ਸਿੱਖੋ ਕਿਸ ਮਿੱਟੀ ਦੇ ਬਣੇ ਹੋ? ਪੈਂਤੀ ਹਜ਼ਾਰ ਮਰਵਾ ਕੇ ਫਿਰ ਵੀ ਕਹਿੰਦੇ ਹੋ ਕਿ ਚਾਰ ਪਹਿਰ ਦਾ ਦਿਨ ਸੁੱਖਾਂ ਦੇ ਨਾਲ ਬਤੀਤ ਹੋਇਆ। ਨਾਲ ਦੇ ਨੂੰ ਅਹਿਲਕਾਰਾਂ ਨੂੰ ਪੁੱਛਦਾ ਵੀ ਇਹਨਾਂ ਨੂੰ ਇਹ ਪਾਵਰ, ਇਹਨਾਂ ਨੂੰ ਇਹ ਸ਼ਕਤੀ ਮਿਲਦੀ ਕਿੱਥੋਂ ਆ? ਉਹਨਾਂ ਨੇ ਦੱਸਿਆ ਵੀ ਇਹਨਾਂ ਦੇ ਚੌਥੇ ਗੁਰੂ ਰਾਮਦਾਸ ਨੇ ਇੱਕ ਸਰੋਵਰ ਦੀ ਰਚਨਾ ਕੀਤੀ ਏ ਤੇ ਜਿਹੜਾ ਵੀ ਸਿੱਖ ਸਰੋਵਰ ਵਿੱਚ ਇਸ਼ਨਾਨ ਕਰ ਲੈਂਦਾ, ਮੌਤ ਨੂੰ ਮਖੌਲਾ ਕਰਦਾ ਏ। ਇਹਨਾਂ ਨੂੰ ਸਾਰੀ ਸ਼ਕਤੀ ਉਸ ਸਰੋਵਰ ਦੇ ਵਿੱਚੋਂ ਮਿਲਦੀ ਏ, ਹਰਮੰਦਰ ਸਾਹਿਬ ਦੇ ਵਿੱਚੋਂ ਮਿਲਦੀ ਏ। ਅਹਿਮਦ ਸ਼ਾਹ ਅਬਦਾਲੀ ਕਹਿਣ ਲੱਗਾ, ਬਸ ਫਿਰ ਐਉਂ ਕਰੀਏ, ਹਰਮੰਦਰ ਸਾਹਿਬ ਦੀਆਂ ਨੀਹਾਂ ਵਿੱਚ ਬਰੂਦ ਭਰ ਕੇ ਨਾ ਹਰਮੰਦਰ ਸਾਹਿਬ ਨੂੰ ਨੀਹਾਂ ਤੋਂ ਉਡਾ ਕੇ ਰੱਖ ਦਿੱਤਾ ਜਾਵੇ ਤੇ ਜਿਹੜਾ ਸਰੋਵਰ ਹੈ ਨਾ ਉਹਦੇ ਚ ਅੰਮ੍ਰਿਤਸਰ ਦੀ ਗੰਦਗੀ ਪਾ ਕੇ ਤੇ ਸਰੋਵਰ ਨੂੰ ਪੂਰ ਦਿੱਤਾ ਜਾਵੇ, ਨਾਮੋ ਨਿਸ਼ਾਨੀ ਮਿਟਾ ਦਿਓ। ਸਨਮਾਨਯੋਗ ਸਾਧ ਸੰਗਤ ਜੀ, ਹੁਣ ਅਹਿਮਦ ਸ਼ਾਹ ਅਬਦਾਲੀ ਇੱਥੋਂ ਚੱਲਿਆ, ਫੌਜ ਨੂੰ ਨਾਲ ਲੈ ਕੇ ਹਰਮੰਦਰ ਸਾਹਿਬ ਆ ਗਿਆ। ਹਰਮੰਦਰ ਸਾਹਿਬ ਦੀਆਂ ਨੀਹਾਂ ਵਿੱਚ ਬਰੂਦ ਭਰਿਆ ਤੇ ਹਰਮੰਦਰ ਸਾਹਿਬ ਨੂੰ ਨੀਹਾਂ ਤੋਂ ਉਡਾ ਕੇ ਰੱਖ ਦਿੱਤਾ, ਹਰਮੰਦਰ ਸਾਹਿਬ ਨੂੰ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤਾ। ਜਿਹੜਾ ਸਰੋਵਰ ਹੈ ਨਾ, ਅੰਮ੍ਰਿਤਸਰ ਦੀ ਗੰਦਗੀ ਨੂੰ ਸਰੋਵਰ ਦੇ ਵਿੱਚ ਪਾਇਆ ਗਿਆ ਤੇ ਸਰੋਵਰ ਦਾ ਅੱਧਾ ਹਿੱਸਾ ਜਿਹੜਾ ਹੈ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨੇ ਪੂਰ ਦਿੱਤਾ। ਹੁਣ ਸਿੱਖ ਉੱਥੋਂ ਚੱਲਦੇ ਆ, ਅੰਮ੍ਰਿਤਸਰ ਆਉਂਦੇ ਆ। ਸਿੱਖਾਂ ਨੇ ਹਰਮੰਦਰ ਸਾਹਿਬ ਦੇ ਹਾਲਾਤ ਵੇਖੇ, ਸਿੱਖਾਂ ਦੇ ਹਿਰਦੇ ਵਲੂੰਦਰੇ ਗਏ। ਇਹਨਾਂ ਨੇ ਫੈਸਲਾ ਕੀਤਾ ਕਿ ਇੱਕ ਸਾਲ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ ਸੀ ਪੰਜਾਬ ਰਹਿਣਾ ਹੈ ਤੇ ਜੇ ਤੁਸੀਂ ਹੱਥ ਪਾ ਲਿਆ ਸਮਝ ਲਿਆ ਜਾਵੇਗਾ ਗੁਰੂ ਗੋਬਿੰਦ ਸਿੰਘ ਨੇ ਬੱਬਰ ਸ਼ੇਰਾਂ ਦਾ ਪੰਥ ਸਾਜਿਆ ਹੋਇਆ ਏ ਤੇ ਖਾਲਸਾ ਜੀ ਸਾਲ ਤੋਂ ਪਹਿਲਾਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਨੂੰ ਆਪਾਂ ਡਾਂਗ ਫੇਰਨੀ ਹੈ ਤੇ ਤਕੜੇ ਹੋ ਕੇ ਤੇ ਸਾਵਧਾਨ ਹੋ ਕੇ ਰਹਿਣਾ। ਸਨਮਾਨਯੋਗ ਸਾਧ ਸੰਗਤ ਜੀ, ਇਹਨੇ ਇੱਕ ਸਾਲ ਆਖਿਆ ਸੀ ਅਹਿਮਦ ਸ਼ਾਹ ਅਬਦਾਲੀ ਨੇ, ਸਿੱਖਾਂ ਨੇ ਛੇ ਮਹੀਨੇ ਅਜੇ ਬਤੀਤ ਹੋਏ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਸਨਮਾਨਯੋਗ ਸਾਧ ਸੰਗਤ ਜੀ ਪੁਤਲੀ ਘਰ ਦੇ ਨੇੜੇ ਢਾਲਿਆ। ਇਹਨੂੰ ਰੀਹ ਦੇ ਨਾਲ ਡਾਂਗ ਫੇਰੀ, ਕੰਨਾਂ ਨੂੰ ਹੱਥ ਲਾ ਕੇ ਜਾਨ ਬਚਾ ਕੇ ਅਹਿਮਦ ਸ਼ਾਹ ਅਬਦਾਲੀ ਇੱਥੋਂ ਭੱਜ ਜਾਂਦਾ, ਪੰਜਾਬ ਛੱਡ ਜਾਂਦਾ ਹੈ। ਜਿਹੜਾ ਇਹਦਾ ਤਿੰਨ ਹਜ਼ਾਰ ਸਿਪਾਹੀ ਸੀ ਉਸ ਵੇਲੇ, ਉਸ ਤਿੰਨ ਹਜ਼ਾਰ ਸਿਪਾਹੀ ਨੂੰ ਸਤਿਕਾਰਯੋਗ ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ ਵੀ ਤਿੰਨ ਹਜ਼ਾਰ ਦੇ ਤਿੰਨ ਹਜ਼ਾਰ ਦੇ ਸਿਪਾਹੀ ਨੂੰ ਫੜ ਕੇ ਤੇ ਦਰਬਾਰ ਸਾਹਿਬ ਲੈ ਕੇ ਆਓ। ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਸਿਪਾਹੀ ਅਹਿਮਦ ਸ਼ਾਹ ਅਬਦਾਲੀ ਦਾ ਸਿੱਖਾਂ ਨੇ ਕਰ ਲਿਆ ਗ੍ਰਿਫਤਾਰ ਤੇ ਲੈ ਕੇ ਆ ਗਏ ਦਰਬਾਰ ਸਾਹਿਬ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ ਲਾਈਨ ਬਣਾ ਲਓ ਸਾਰੇ ਜਾਣੇ। ਤਿੰਨ ਹਜ਼ਾਰ ਦੇ ਤਿੰਨ ਹਜ਼ਾਰ ਬੰਦੇ ਨੇ ਲਾਈਨ ਬਣਾ ਲਈ। ਜੱਸਾ ਸਿੰਘ ਆਹਲੂਵਾਲੀਆ ਆਵਾਜ਼ ਦੇ ਕੇ ਤਿੰਨ ਹਜ਼ਾਰ ਬੰਦੇ ਨੂੰ ਕਹਿਣ ਲੱਗਾ ਵੀ ਇਹ ਸਰੋਵਰ ਤੁਸੀਂ ਪੂਰੇ ਗੰਦਗੀ ਪਾ ਕੇ, ਮਿੱਟੀ ਪਾ ਕੇ, ਤੇ ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਬੰਦਾ ਹੱਥ ਜੋੜ ਕੇ ਕਹਿਣ ਲੱਗਾ, ਜਥੇਦਾਰਾ ਅਸੀਂ ਸਰੋਵਰ ਨਹੀਂ ਪੂਰਿਆ। ਜੱਸਾ ਸਿੰਘ ਆਹਲੂਵਾਲੀਆ ਫੇਰ ਪੁੱਛਦਾ, ਕਹਿਣ ਲੱਗਾ ਵੀ ਸਰੋਵਰ ਤੁਸੀਂ ਪੂਰੇ, ਤੇ ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਬੰਦਾ ਫੇਰ ਕਹਿਣ ਲੱਗਾ, ਜਥੇਦਾਰਾ ਅਸੀਂ ਸਰੋਵਰ ਨਹੀਂ ਪੂਰਿਆ। ਜਥੇਦਾਰ ਨੇ ਤੀਸਰੀ ਵਾਰ ਫੇਰ ਪੁੱਛਿਆ, ਉਹ ਫੇਰ ਕਹਿਣ ਲੱਗੇ, ਸਰਦਾਰਾ ਅਸੀਂ ਸਰੋਵਰ ਨਹੀਂ ਪੂਰਿਆ। ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ ਚਲੋ ਕੋਈ ਗੱਲ ਨਹੀਂ। ਲਾਗੇ ਖਲੋਤਾ ਸੀ ਨਿਹੰਗ ਸਿੰਘ, ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗਾ ਵੀ ਨਿਹੰਗ ਸਿੰਘ ਜੀ ਜਾਓ, ਇੱਕ ਵਧੀਆ ਚੰਗੀ ਮੋਟੀ ਸਾਰੀ ਡਾਂਗ ਬਣਾ ਕੇ ਲੈ ਕੇ ਆਓ। ਨਿਹੰਗ ਸਿੰਘ ਗਿਆ, ਚੰਗੀ ਵਧੀਆ ਮੋਟੀ ਸਾਰੀ ਡਾਂਗ ਬਣਾ ਕੇ ਲੈ ਕੇ ਆਇਆ ਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਹੱਥ ਵਿੱਚ ਡਾਂਗ ਫੜ ਲਈ। ਡਾਂਗ ਫੜ ਕੇ ਜੱਸਾ ਸਿੰਘ ਆਹਲੂਵਾਲੀਆ ਆਵਾਜ਼ ਦੇ ਕੇ ਕਹਿਣ ਲੱਗਾ ਵੀ ਆਹ ਸਰੋਵਰ ਤੁਸੀਂ ਪੂਰੇ। ਜਦੋਂ ਤਿੰਨ ਹਜ਼ਾਰ ਬੰਦੇ ਨੇ ਜੱਸਾ ਸਿੰਘ ਆਹਲੂਵਾਲੀਏ ਦੇ ਹੱਥ 'ਚ ਡਾਂਗ ਵੇਖੀ ਤੇ ਸਾਰੇ ਹੱਥ ਜੋੜ ਕੇ ਕਹਿਣ ਲੱਗੇ, ਸਰਦਾਰਾ ਸਰੋਵਰ ਅਸੀਂ ਪੂਰੇ। ਜਥੇਦਾਰ ਨੇ ਆਖਿਆ ਖਾਲੀ ਵੀ ਤੁਸੀਂ ਕਰਨਾ ਹੈ, ਆ ਟੋਕਰੇ ਫੜੋ, ਇੱਕ ਇੱਕ ਜਣਾ ਟੋਕਰੇ ਭਰੋ ਤੇ ਬਾਕੀ ਦੂਸਰੇ ਜਣੇ ਸਾਰੇ ਫੜ ਕੇ ਟੋਕਰੇ ਚੁੱਕੋ ਤੇ ਮਿੱਟੀ ਬਾਹਰ ਕੱਢੋ, ਸਰੋਵਰ ਖਾਲੀ ਕਰੋ। ਤੇ ਤਿੰਨ ਹਜ਼ਾਰ ਦਾ ਤਿੰਨ ਹਜ਼ਾਰ ਬੰਦਾ ਹੱਥ ਜੋੜ ਕੇ ਕਹਿਣ ਲੱਗਾ, ਸਰਦਾਰਾ ਇਹਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਕਿਲੋ ਮਿੱਟੀ ਪੈਣੀ ਇਹਨਾਂ ਟੋਕਰਿਆਂ ਦੇ ਵਿੱਚ, ਤੇ ਅਸੀਂ ਤੇ ਕਦੇ ਦਸ ਕਿਲੋ ਭਾਰ ਨਹੀਂ ਸਿਰ ਤੇ ਚੁੱਕ ਕੇ ਵੇਖਿਆ, ਸਾਡੇ ਕੋਲੋਂ ਮਿੱਟੀ ਦੇ ਟੋਕਰੇ ਨਹੀਂ ਚੁੱਕ ਹੋਣੇ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ ਚਲੋ ਕੋਈ ਗੱਲ ਨਹੀਂ, ਨਾ ਟੋਕਰੇ ਚੁੱਕੋ, ਪਰ ਯਾਦ ਰੱਖੋ ਤੁਹਾਨੂੰ ਮੈਂ ਛੱਡਣ ਨਹੀਂ ਲੱਗਾ, ਤੁਹਾਨੂੰ ਆਪਣੇ ਕੋਲ ਰੱਖਾਂਗਾ ਤੇ ਤੁਹਾਨੂੰ ਪ੍ਰਸ਼ਾਦਾ ਵੀ ਦਿਆ ਕਰਾਂਗੇ, ਰੋਟੀ ਵੀ ਦਿਆ ਕਰਾਂਗੇ, ਪਰ ਯਾਦ ਰੱਖਣਾ ਜਦੋਂ ਤੁਹਾਨੂੰ ਸਵੇਰ ਦਾ ਪ੍ਰਸ਼ਾਦਾ ਦੇਣਾ ਹੈ ਨਾ, ਪ੍ਰਸ਼ਾਦਾ ਦੇਣ ਤੋਂ ਪਹਿਲਾਂ ਆਹ ਦਸ ਡਾਂਗਾ ਮੈਂ ਇੱਕ ਜਾਣੇ ਨੂੰ ਮਾਰਿਆ ਕਰਾਂਗਾ, ਦਸ ਡਾਂਗਾ ਇੱਕ ਜਾਣੇ ਨੂੰ। ਤੇ ਜਦੋਂ ਸ਼ਾਮ ਦਾ ਪ੍ਰਸ਼ਾਦਾ ਦੇਣਾ ਹੈ, ਸ਼ਾਮ ਨੂੰ ਵੀ ਪ੍ਰਸ਼ਾਦਾ ਦੇਣ ਤੋਂ ਪਹਿਲਾਂ ਆਹ ਦਸ ਡਾਂਗਾ ਮੈਂ ਇੱਕ ਜਾਣੇ ਨੂੰ ਮਾਰਿਆ ਕਰਾਂਗਾ। ਤੇ ਜਦੋਂ ਤਿੰਨ ਹਜ਼ਾਰ ਬੰਦੇ ਨੇ ਜੱਸਾ ਸਿੰਘ ਆਹਲੂਵਾਲੀਏ ਦੇ ਵੱਲ ਵੇਖਿਆ, ਇਹਨਾਂ ਨੇ ਸੋਚਿਆ ਜਵਾਨ ਬੜਾ ਏ, ਇਹਦੀ ਤੇ ਇੱਕ ਡਾਂਗ ਨਹੀਂ ਅਸੀਂ ਝੱਲਣੀ। ਆਵਾਜ਼ ਦੇ ਕੇ ਕਹਿਣ ਲੱਗੇ, ਸਰਦਾਰਾ ਕੋਈ ਗੱਲ ਨਹੀਂ, ਟੋਕਰੇ ਵੀ ਚੁੱਕਣ ਵਾਸਤੇ ਤਿਆਰ ਆ। ਨਾਲ ਸੰਗਤ ਲੱਗੀ। ਹੁਣ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਸੀ ਤੇ ਇਹ ਤਿੰਨ ਹਜ਼ਾਰ ਸਿਪਾਹੀ ਇੰਨੇ ਡਰ ਗਏ ਸੀ, ਨਾਲੇ ਗੋਡੇ ਮਾਰ ਮਾਰ ਕੇ ਟੋਕਰੇ ਚੁੱਕਣ ਤੇ ਨਾਲੇ ਇਹ ਵੀ ਸੰਗਤ ਵੱਲ ਵੇਖ ਕੇ ਉੱਚੀ ਉੱਚੀ ਸਤਿਨਾਮ ਵਾਹਿਗੁਰੂ ਬੋਲਣ ਲੱਗ ਪਏ। ਨਿਹੰਗ ਸਿੰਘ ਕਹਿਣ ਲੱਗਾ, ਜਥੇਦਾਰਾ ਕੀ ਕੀਤਾ? ਪਹਿਲੋਂ ਮੰਨਦੇ ਸੀ, ਮੰਨ ਗਏ ਤੇ ਬਾਅਦ ਵਿੱਚ ਟੋਕਰੇ ਚੁੱਕਣ ਵਾਸਤੇ ਨਹੀਂ ਸੀ ਤਿਆਰ ਹੋਏ। ਜੱਸਾ ਸਿੰਘ ਆਹਲੂਵਾਲੀਏ ਨੇ ਆਖਿਆ ਡਾਂਗ ਦਾ ਕਮਾਲ ਏ, ਇਹ ਡਾਂਗ ਦੇ ਜ਼ੋਰ ਦੇ ਨਾਲ ਵੇਖ ਜਿਹੜੇ ਕਹਿੰਦੇ ਸੀ ਟੋਕਰੇ ਨਹੀਂ ਚੁੱਕਣੇ, ਭੱਜ ਭੱਜ ਕੇ ਚੁੱਕ ਰਹੇ ਆ। ਮੁੱਕਦੀ ਗੱਲ, ਸਰੋਵਰ ਨੂੰ ਖਾਲੀ ਕੀਤਾ ਗਿਆ ਤੇ ਜੱਸਾ ਸਿੰਘ ਆਹਲੂਵਾਲੀਏ ਨੇ ਇੱਕ ਦਿਨ।